ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਮਾਰਨਿੰਗ ਦਾ ਗਾ, ਤੁਹਾਨੂੰ ਖੜਕਾ ਸੁਣਦਾ ਹੀ ਹੋਣਾ, ਕਿਉਂਕਿ ਰੱਬ ਕਰੋਪ ਹੋ ਗਿਆ ਕਿਸਾਨਾਂ ਤੇ ਸਭ ਤੇ। ਤੇ ਰੋਜ਼ ਹੀ ਮੀਂਹ ਆ ਜਾਂਦਾ, ਰੋਜ਼ ਹੀ ਮੀਂਹ ਆ ਜਾਂਦਾ ਤੇ ਮੀਂਹ ਪੈ ਰਿਹਾ, ਤੁਹਾਨੂੰ ਖੜਕਾ ਸੁਣਦਾ ਹੀ ਹੋਊ, ਦਿਖਾਉਣੇ ਆ। ਤੇ ਮੀਂਹ ਆ ਰਿਹਾ, ਪਤਾ ਨਹੀਂ ਕਿਉਂ। ਕਿਸਾਨਾਂ ਦੀ ਐਤਕੀਂ ਫਸਲ ਜੇ ਝਾੜ ਵਧੀਆ ਸੀ ਤਾਂ ਐਤਕੀਂ ਨਾ ਰੱਬ ਮੀਂਹ ਨਹੀਂ ਪਾਉਣੋਂ ਹਟਦਾ। ਤੇ ਸਾਡੇ ਵੀ ਜੀ ਕਣਕ ਹਜੇ ਮੰਡੀ ਦੇ ਵਿੱਚ ਪਈ ਹੈਗੀ 14 ਕਿੱਲਿਆਂ ਦੀ, ਕਿਉਂਕਿ ਹੁਣ ਸਰਦਾਰ ਜੀ ਲੈ ਕੇ ਗਏ ਨੇ ਜੀ ਪੱਲੀਆਂ ਤੇ ਕਣਕ ਢਕਣ ਨੂੰ ਮੰਡੀ 'ਚ। ਤੇ ਪਤਾ ਨਹੀਂ ਕੀ ਗੱਲ, ਲੇਬਰ ਹੀ ਆੜ੍ਹਤੀ ਮਾੜੀ ਰੱਖਦੇ ਨੇ, ਪਤਾ ਨਹੀਂ ਕਿਉਂ ਤੋਲਣ 'ਚ ਹੀ ਨਹੀਂ ਆਉਂਦੇ। ਝਾੜ ਲੱਗਿਆ ਪਿਆ, ਬੋਲੀ ਲੱਗੀ ਪਈ ਹੈ ਤੇ ਸੁੱਕੀ ਕਣਕ ਵੱਢੀ ਹੋਈ ਹੈ, ਲੇਬਰ ਘੱਟ ਰੱਖਦੇ ਨੇਗੇ ਆੜ੍ਹਤੀਏ, ਫਿਰ ਕਿਸਾਨ ਬਦੀਨ ਹੋਈ ਜਾਂਦੇ ਨੇਗੇ। ਠੀਕ ਹੈ ਜੀ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, 10 ਦਿਨ ਵਾਹਿਗੁਰੂ ਸੁੱਖ ਸਾਂਦ ਨਾਲ ਲਾ ਦੇ, ਤੇ ਕਿਉਂਕਿ ਹਾੜੀ ਦੀ ਫਸਲ ਸਾਰੇ ਸਾਂਭ ਲੈਣ ਹਨਾ। ਤੇ 6 ਮਹੀਨਿਆਂ ਨੂੰ ਉਡੀਕਦਿਆਂ ਨੂੰ ਆਈ ਆ, ਅੱਜ ਪੱਕੂ, ਅੱਜ ਪੱਕੂ, ਜਦੋਂ ਪੱਕਣ ਤੇ ਆਉਂਦੀ ਆ ਤਾਂ ਰੱਬ ਇਹੋ ਜਿਹੀ ਕਰੋਪੀ ਕਰ ਦਿੰਦਾ। ਤੇ ਮੀਂਹ ਪੈ ਰਿਹਾ ਜੀ, ਤੇ ਮੀਂਹ ਪੈ ਰਿਹਾ ਗਾ ਤੇ ਕਣੀਆਂ ਜਿਹੀਆਂ ਸੜਾਕਾ ਵਾਹਵਾ ਆ ਗਿਆ, ਵਿਹੜਾ ਗਿੱਲਾ ਹੋਇਆ ਪਿਆ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆਂਗੇ। ਬੱਚੇ ਆਪਾਂ ਨੇ ਜੀ ਸਕੂਲ ਤੋਰ ਦਿੱਤੇ ਨੇਗੇ ਤੇ ਬੱਚੇ ਸਕੂਲ ਤੋਰ ਦਿੱਤੇ ਨੇਗੇ ਤੇ ਬਾਕੀ ਕੰਮ ਆਪਾਂ ਕਰ ਦਿਆਂਗੇ। ਸਾਫ ਸਫਾਈ ਹਜੇ ਰਹਿੰਦਾ ਹੈਗਾ, ਕਿਉਂਕਿ ਅੱਜ ਮੱਝਾਂ ਨਵ੍ਹਾਉਣ ਦਾ ਕੰਮ ਘੱਟ ਗਿਆ, ਕਿਉਂ ਮੀਂਹ ਆ, ਹਵਾ ਗੀ, ਠੰਡੀ ਹੈ, ਫਿਰ ਬਿਮਾਰ ਆ ਹਨਾ, ਬਿਮਾਰੀ ਫਿਰ ਬਿਮਾਰ ਨਾ ਹੋ ਜਾਣ, ਡਰ ਲੱਗਦਾ ਜਿਹੜੀ ਆਹ ਚੰਦਰੀ ਬਿਮਾਰੀ ਚੱਲੀ ਹੈਗੀ। ਤੇ ਬਹੁਤ ਸਾਰੇ ਪਸ਼ੂ ਦੁਬਾਰਾ ਦੁਬਾਰਾ ਬਿਮਾਰ ਹੋਈ ਜਾਂਦੇ ਨੇਗੇ। ਤੇ ਅੱਜ ਨਹੀਂ ਨਵ੍ਹਾਉਂਦੇ, ਠੰਡ ਹੈਗੀ ਤੇ ਪਾਣੀ ਪਿਆ ਕੇ ਹੀ ਬੰਨ੍ਹ ਦਾਂਗੇ। ਮੈਂ ਐਂ ਦੇਖ ਰਹੀ ਤੀ, ਮੈਂ ਸ਼ੈੱਡ 'ਚ ਜਾ ਵਗ ਜਾਂ ਜੀ, ਕਿਉਂ ਕਣੀਆਂ ਹੈਗੀਆਂ ਨੇ। ਜੇ ਕੇਰਾਂ ਸ਼ੈੱਡ 'ਚ ਵਗ ਗਈ ਫਿਰ ਤਾਂ ਮੈਂ ਉੱਥੇ ਵੀ ਸ਼ੈੱਡ ਦੇ ਵਿੱਚ ਹੀ ਟੂਟੀ ਹੈ, ਵਿੱਚ ਹੀ ਰੂੜੀ ਹੈ, ਵਿੱਚ ਹੀ ਸਾਰਾ ਕੁਛ ਉੱਥੇ ਨਿਬੇੜ ਕੇ ਆ ਜੂੰਗੀ। ਤੇ ਮੈਂ ਸੋਚਿਆ ਮੈਂ ਤੁਹਾਡੇ ਨਾਲ 2 ਮਿੰਟ ਦੁੱਖ ਸੁੱਖ ਆਪਦਾ ਸਾਂਝਾ ਕਰ ਲਾਂ। ਮੀਂਹ ਪੈ ਰਿਹਾ ਹੈਗਾ ਤੇ ਰੱਬ ਗਾਜਦਾ ਹੈ, ਮੀਂਹ ਪੈ ਰਿਹਾ ਹੈ। ਤੇ ਸਵੇਰੇ ਤਾਂ ਐਂ ਤੀ ਵੀ ਹਨੇਰੀ ਵੀ ਬਾਹਲੀ ਆਊ, ਪਰ ਹਨੇਰੀ ਤਾਂ ਟਲ ਗਈ ਹੈ ਤੇ ਮੀਂਹ ਨਹੀਂ ਟਲਿਆ, ਮੀਂਹ ਪੈ ਹੀ ਜਾਂਦਾ ਹੈਗਾ। ਤੇ ਵਾਹਿਗੁਰੂ ਅੱਗੇ ਇਹੀ ਅਰਦਾਸਾਂ ਨੇ ਤੇ ਤੁਸੀਂ ਵੀ ਅਰਦਾਸ ਕਰੋ ਸਾਰੇ ਹਨਾ, ਜੋ ਜਿਹੜੇ ਖੇਤੀ ਕਰਦੇ ਨੇ ਉਹ ਵੀ, ਜੋ ਜਿਹੜੇ ਨਹੀਂ ਖੇਤੀ ਕਰਦੇ ਉਹ ਵੀ। ਤੇ ਜੇ ਆਪਾਂ ਕਿਸਾਨੀ ਨਾਲ ਹੀ ਆ ਜੀ ਹਨਾ, ਕਿਸਾਨ ਦਾ ਹੀ ਬੁਰਾ ਹਾਲ ਆ ਤਾਂ ਫਿਰ ਸਭ ਦਾ ਹੀ ਬੁਰਾ ਹਾਲ ਹੈਗਾ। ਤੇ ਕਿਸਾਨ ਇੰਨੀ ਮਿਹਨਤ ਕਰਦਾ 6 ਮਹੀਨਿਆਂ ਤੋਂ, ਤੇ ਉਹਦੀ ਮਿਹਨਤ ਨੂੰ ਵਾਹਿਗੁਰੂ ਹਨਾ ਫਲ ਲਾਵੇ।
ਤਾਂ ਰੱਬ ਮੌਸਮ ਠੀਕ ਕਰੇ। ਤਾਂ ਆਪਣੀ ਅੱਜ ਸਲਾਹ ਸੀ ਆਪਣੇ ਵੀ ਤੂੜੀ ਵਾਲੀ ਮਸ਼ੀਨ ਪਿਛਲੇ ਪਹਿਰ ਆ ਜੂਗੀ 2-2:30 ਵਜੇ ਨੂੰ, ਪਰ ਜਿਹੜਾ ਹੁਣ ਮੀਂਹ ਪੈ ਕੇ ਲਾਂਗਾ ਗਿੱਲਾ ਹੋ ਗਿਆ, ਤੂੜੀ ਵਾਲੀ ਮਸ਼ੀਨ ਵੀ ਕਿੱਥੋਂ ਆਊ, ਚੱਲਣਗੀਆਂ ਹਨਾ। ਥੋੜ੍ਹੀ ਜਿਹੀ ਰਹਿੰਦੀ ਸੀ ਕਿਸੇ ਦੇ, ਉਹ ਕਹਿੰਦੇ ਕਰਕੇ ਆਵਾਂਗੇ, ਪਰ ਜਦੋਂ ਹੁਣ ਮਸ਼ੀਨ ਹੀ ਨਹੀਂ ਚੱਲਣੀ, ਉਹਨਾਂ ਦੇ ਵੀ ਕੀ ਸਾਰੇ ਆ ਹਨਾ, ਆਪਣੇ ਵੀ ਕੀ ਸਾਰੇ ਆ। ਤੇ ਬਸ ਵਾਹਿਗੁਰੂ ਅੱਗੇ ਇਹੀ ਅਰਦਾਸ ਹੈਗੀ। ਤੇ ਬਾਕੀ ਤੁਹਾਡੀਆਂ ਅਰਦਾਸਾਂ ਜਿਹੜੀਆਂ ਤੁਸੀਂ ਮੇਰੇ ਲਈ ਕਰੀਆਂ ਸੀ, ਤੇ ਭੈਣੇ ਤੂੰ ਮੀਂਹ 'ਚ ਔਖੀ ਹੁੰਨੀ ਐ, ਤੇ ਅਸੀਂ ਅਰਦਾਸ ਕਰਦੇ ਹਾਂ ਤੇਰੇ ਇੱਥੇ ਸ਼ੈੱਡ ਪੈ ਜੇ, ਤੇ ਸੁੱਕਾ ਸੁੱਕਾ ਥਾਂ ਪਿਆ। ਤੇ ਤੁਹਾਡੀਆਂ ਅਰਦਾਸਾਂ ਨਾਲ ਮੇਰੀ ਰਸੋਈ ਵੀ ਵਧੀਆ ਬਣ ਗਈ ਹੈ। ਤੇ ਸਾਨੂੰ ਮੀਂਹ 'ਚ ਬਹੁਤ ਔਖਾ ਸੀਗਾ ਰੋਟੀ ਟੁੱਕ ਕਰਨਾ ਹਨਾ, ਲੇਬਰ ਹੁੰਦੀ, ਉੱਤੋਂ ਉੱਤੋਂ ਮੀਂਹ ਪੈਂਦਾ, ਜੀਰੀਆਂ ਲਾਉਣ ਵੇਲੇ ਉੱਧਰੋਂ ਮੀਂਹ ਦੀ ਰੁੱਤ ਹੁੰਦੀ, ਉੱਧਰੋਂ ਰੋਟੀ ਟੁੱਕ ਖੇਤ ਬਹੁਤ ਜਾਂਦਾ, ਪਰ ਅਸੀਂ ਮੀਂਹ 'ਚ ਭਿੱਜ ਭਿੱਜ ਬਣਾਉਂਦੀਆਂ ਰੋਟੀ ਟੁੱਕ। ਤੇ ਹੁਣ ਵਾਹਿਗੁਰੂ ਜੀ ਨੇ ਮੇਰੀ ਰਸੋਈ ਵਧੀਆ ਕਰਤੀ। ਚਲੋ ਹੁਣ ਆਪਣਾ ਆਹ ਕੰਮ ਵੀ ਰੱਬ ਠੀਕ ਕਰ ਦੇ। ਤੇ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣਾ ਗਾਜਦਾ ਰੱਬ। ਹੁਣ ਤਾਂ ਕੇਰਾਂ ਹਟ ਗਈਆਂ ਕਣੀਆਂ, ਜੇ ਉੱਚਾ ਹੋ ਜੇ ਵਧੀਆ ਚੰਗੀ ਗੱਲ ਹੀ ਹੈ। ਤੇ ਆਪਾਂ ਕੈਮਰਾ ਚੇਂਜ ਕਰਕੇ, ਲੋ ਜੀ, ਇਸ ਤਰ੍ਹਾਂ ਮੀਂਹ ਪੈ ਗਿਆ, ਬਾਹਰ ਜਾ ਕੇ ਦਿਖਾਉਣੀ ਆ। ਤੇ ਗੱਡੀ ਵੀ ਧੋਤੀ ਗਈ ਕਣੀਆਂ ਨਾਲ, ਕੱਪੜਾ ਮਾਰ ਕੇ ਇਹਨੂੰ ਅੰਦਰ ਲਵਾਉਣੇ ਆ। ਤੇ ਆਹ ਬਾੜੀ ਮੈਂ ਰਾਤ ਰਮਾਈ ਸੀ, ਜੇ ਮੈਨੂੰ ਪਤਾ ਹੁੰਦਾ ਵੀ ਮੀਂਹ ਆਊ ਮੈਂ ਨਾ ਹੀ ਰਮਾਉਂਦੀ, ਕਿਉਂ ਬਿੱਲ ਕੱਢਿਆ ਸੀ ਮੋਟਰ ਦਾ। ਪਰ ਆਪਣੇ ਹਨਾ ਰੱਬ ਹੱਥ 'ਚ ਨਹੀਂ ਹੈਗਾ। ਊਂ ਤਾਂ ਲੱਗਦਾ ਤਾਂ ਹੈਗਾ ਉੱਚਾ ਜਿਹਾ ਹੋਊਗਾ, ਐਂ ਆ ਰੱਬ ਬੱਦਲਵਾਈ ਐਂ ਕਰੀ ਬੈਠਾ ਹੈਗਾ। ਵਾਹਿਗੁਰੂ ਟਲ ਜਾ। ਤੇ ਪਤਾ ਨਹੀਂ ਕੀ ਗੱਲ ਆ, ਐਤਕੀਂ ਨਾ ਜਿੱਦਣ ਅਚਾਰ ਪਾਇਆ ਆਪਾਂ, ਅਚਾਰ ਟੋਏ 'ਚ ਪਾਣੀ ਬਿਲਕੁਲ ਨਹੀਂ ਕੱਢਿਆ, ਐਂ ਸਰ ਜਾਂਦਾ ਸਾਡਾ, ਐਂ ਸੋਕ ਸੋਕ ਜਾਂਦਾ ਟੋਆ। ਬਾਕੀ ਵੀਰ ਨੇ ਕਮੈਂਟ ਕੀਤਾ ਸੀ, ਕਹਿੰਦੇ ਤੁਹਾਡਾ ਇੰਨਾ ਉੱਚਾ ਅਚਾਰ ਪਾਇਆ ਹੋਇਆ, ਖਰਾਬ ਨਹੀਂ ਹੋਇਆ? ਸਾਡਾ ਤਾਂ ਰੁੱਗ ਵੀ ਨਹੀਂ ਖਰਾਬ ਹੋਇਆ ਜੀ ਵੀਰੇ, ਸਾਡਾ ਨਹੀਂ ਖਰਾਬ ਹੋਇਆ ਅਚਾਰ ਬਿਲਕੁਲ, ਕਦੇ ਵੀ ਨਹੀਂ ਹੋਇਆ। ਪਰ ਵੀ ਪਾਇਆ ਸੀ, ਪਰ ਵੀ ਨਹੀਂ ਹੋਇਆ। ਜਿਹੜਾ ਟੋਕਰਾ ਉੱਤੋਂ ਲਾਹੁਣੇ ਖਰਾਬ ਜੇ ਦਾ, ਉਹ ਨਾਲ ਦੀ ਨਾਲ ਮੈਂ ਰੂੜੀ ਤੇ ਸੁੱਟ ਦਿੰਦੀ ਹਾਂ। ਤੇ ਵਧੀਆ ਹੁਣ ਉਹ ਦੇਖੋ ਸ਼ੈੱਡ 'ਚ ਅੰਦਰਲੇ 'ਚ ਖੜੀਆਂ ਨੇ ਮੱਝਾਂ, ਹੁਣ ਬਾਹਰਲੇ ਸ਼ੈੱਡ ਸੁੱਕਾ ਹੈਗਾ, ਪੋਲੇ ਥਾਂ ਰੇਤੇ ਤੇ ਬਾਹਰੇ ਕੱਢ ਕੇ ਹੁਣ ਅੰਦਰੋਂ ਗੋਹਾ ਗੋਹਾ ਸੁੱਟ ਲੈਣੇ, ਕਣੀਆਂ ਕੇਰਾਂ ਹਟ ਗਈਆਂ। ਤੇ ਸਬਜ਼ੀ ਆਪਣੀ ਵਧੀਆ ਹੋ ਗਈ। ਜਿਹੜੀਆਂ ਕੱਦੂ ਦੀਆਂ ਵੇਲਾਂ ਨੇਗੀਆਂ ਉਹ ਦਿਖਾਉਣੇ ਤੁਹਾਨੂੰ, ਇਹ ਤਾਂ ਮੈਂ ਤੁਹਾਨੂੰ ਹਰ ਰੋਜ਼ ਹੀ ਦਿਖਾ ਲੈਂਦੀ ਸਬਜ਼ੀ ਆਪਣੀ। ਆਹ ਭਿੰਡੀਆਂ ਵੀ ਨਿੱਕੀਆਂ ਨਿੱਕੀਆਂ ਨੇ, ਇਹਨਾਂ ਨੇ ਫਲ ਚੱਕ ਲਿਆ, ਗਮਾਰੇ ਨੇ ਵੀ ਫਲ ਚੱਕ ਲਿਆ। ਤੇ ਆਹ ਮਿਰਚਾਂ ਤੇ ਚੌਲਾਂ ਨੇ ਨਹੀਂ ਚੱਕਿਆ, ਬਸ ਚੱਕ ਲੈਣਗੇ 5-4 ਦਿਨਾਂ 'ਚ। ਤੇ ਪਹਿਲਾਂ ਇੱਧਰਲੀ ਕਣਕ ਢਕੀ ਆ, ਆਹ ਤੀ ਦੋ ਘਰਾਂ ਦੀ ਕਣਕ ਇੱਧਰ ਪਈ ਹੈਗੀ ਆਪਣੀ। ਇਹ ਤੇ ਪੱਲੀਆਂ ਪੁੱਲੀਆਂ ਪਾਈਆਂ, ਉੱਡ ਗਈ ਤੀ ਪੱਲੀ ਵਿਚਰੀ, ਇਹ ਸਾਂਭ ਕੇ ਗਈ। ਬਹੁਤ ਔਖਾ ਹੋ ਜਾਂਦਾ ਮੀਂਹ ਕਣੀ 'ਚ, ਸਾਲ ਭਰ ਖਾਣੀ ਆ ਵੀ। ਦੇਖੋ ਕੱਦੂਆਂ ਦੀਆਂ ਵੇਲਾਂ ਇਹ ਲਾ ਦਿੱਤੀਆਂ ਸੀਗੀਆਂ।
ਹਾਂਜੀ, ਹੁਣ ਤਾਂ ਕੱਦੂ ਲੱਗਣ ਲੱਗ ਗਏ ਆਪਣੇ, ਆਮ ਹੋ ਜਾਣਗੇ ਹੁਣ ਤਾਂ। ਤਾਂ ਆਪਣੀ ਸਬਜ਼ੀ ਆਮੋ ਆਮ ਹੋ ਜੂ, ਕਿੰਨੀ ਮਰਜ਼ੀ ਲੇਬਰ ਚੱਲੀ ਜਾਵੇ। ਖੁੱਲ੍ਹੀ ਲਾ ਲਈ ਐਤਕੀਂ, ਦੋ ਦੋ ਵੱਟਾਂ ਵੱਧ ਹੀ ਲਾ ਲਈਆਂ, ਥਾਂ ਵਾਧੂ ਸੀਗਾ। ਚਲੋ ਜੀ, ਆਪਾਂ ਮਿਲਦੇ ਆਂਗੇ ਫੇਰ, ਆਪਾਂ ਕੰਮ ਕਰ ਲਈਏ। ਤੇ ਮੀਂਹ ਦਾ ਪਤਾ ਨਹੀਂ ਫੇਰ ਨਾ ਆ ਜੇ ਦੁਬਾਰੇ, ਵਾਹਿਗੁਰੂ ਪਤਾ ਕਹਿਣੇ ਨਾ ਆਵੇ। ਤੇ ਆਪਾਂ ਫੇਰ ਮਿਲਦੇ ਆਂ ਬਾਅਦ ਚ। ਤੇ ਆਪਾਂ ਬਣਾਈ ਸੀ ਸਵੇਰੇ ਕੜ੍ਹੀ, ਤੇ ਕੜ੍ਹੀ ਨਾਲ ਸਵੇਰੇ ਹੁਣ ਬੱਚਿਆਂ ਦਾ ਟਾਈਮ ਹੋ ਗਿਆ 2:45, ਤੇ ਮੈਂ ਕੜ੍ਹੀ ਨਾਲ ਚੌਲ ਬਣਾਉਣੀ ਆਗੀ। ਚੌਲ ਮੈਂ ਕਿਹੜੇ ਤਰੀਕੇ ਨਾਲ ਬਣਾਉਣੀ ਆ, ਪਹਿਲਾਂ ਮੇਰੀ ਸਲਾਹ ਨਹੀਂ ਸੀ ਬਣਾਉਣ ਦੀ, ਮੈਂ ਆ ਕੇ ਕਹਿਣਗੀਆਂ ਮੰਮਾ ਕੜ੍ਹੀ ਪਈ ਆ ਵੀ ਚੌਲ ਬਣਾ ਦੇ। ਤੇ ਕਿਉਂਕਿ ਟਾਈਮ ਉਹਨੇ ਮਿੰਟ ਰਹਿ ਗਏ 10, ਜੇ ਆਪਾਂ ਨੂੰ ਕਾਹਲੀ ਹੋਵੇ ਤਾਂ ਚੌਲਾਂ ਦੀ ਰੈਸਪੀ ਛੇਤੀ ਬਣਾਉਣੀ ਹੋਵੇ ਇਸ ਤਰ੍ਹਾਂ ਬਣਾ ਲਓ। ਮੈਂ ਤੁਹਾਨੂੰ ਦਿਖਾਉਣੀ ਆ ਕੈਮਰਾ ਚੇਂਜ ਕਰਕੇ। ਤੇ 10 ਮਿੰਟ ਰਹਿ ਗਏ ਉਹਨਾਂ ਦੇ ਆਉਂਦਿਆਂ ਨੂੰ, 10 ਮਿੰਟਾਂ 'ਚ ਆਪਾਂ ਚੌਲ ਬਣਾ ਕੇ ਉਹਨਾਂ ਦੇ ਆਉਂਦਿਆਂ ਨੂੰ ਧਰ ਦੇਣੇ ਨੇ। ਠੀਕ ਆ ਜੀ, ਚਲੋ ਜੀ ਆਪਾਂ ਕਾਹਲੀ ਵਾਲੀ ਰੈਸਪੀ ਦਿੰਦੇ ਹਾਂ ਤੁਹਾਨੂੰ ਜੀ। ਇੱਧਰ ਆਪਾਂ ਨੇ ਚੌਲ ਚੰਗੀ ਤਰ੍ਹਾਂ ਧੋ ਕੇ, ਚੰਗੀ ਤਰ੍ਹਾਂ ਚੌਲ ਧੋ ਕੇ ਤੇ ਵਿੱਚ 2 ਚਮਚੇ ਆਪਾਂ ਦੇਸੀ ਘਿਓ ਦੇ ਪਾ ਕੇ ਉਬਾਲਣੇ ਧਰ ਦਿੱਤੇ ਨੇਗੇ, ਕਿਉਂਕਿ ਮੈਂ ਇੱਕ ਕੌਲੀ ਚੌਲਾਂ ਦੀ ਪਾਈ ਹੈ ਤੇ ਦੋ ਕੌਲੀਆਂ ਪਾਣੀ ਦੀਆਂ ਪਾਈਆਂ ਨੇ। ਇੱਧਰ ਆਪਾਂ ਪਿਆਜ਼ ਗ੍ਰਾਈਂਡ ਕਰ ਲਏ ਨੇਗੇ ਤੇ ਪਿਆਜ਼ ਮੈਂ ਦੇਸੀ ਘਿਓ ਦੇ ਵਿੱਚ ਭੁੰਨ ਰਹੀ ਹਾਂ ਜੀ। ਤੇ ਮੈਂ ਕਾਹਲੀ 'ਚ ਜੀਰਾ ਨਹੀਂ ਪਾਇਆ ਉਦੋਂ, ਤੇ ਮੈਂ ਉਧਰ ਮੋਬਾਈਲ ਲੈਣ ਵਗ ਗਈ। ਤੇ ਆਪਾਂ ਇਹਦੇ ਵਿੱਚ ਪਾਉਣੇ ਆ ਜੀਰਾ, ਕਿਉਂਕਿ ਹਜੇ ਮਸਾਲਾ ਪਿਆਜ਼ ਜਿਹੜਾ ਕੱਚਾ ਹੈਗਾ ਤੇ ਕੱਚਾ ਪਿਆਜ਼ ਹੈਗਾ, ਤੇ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਤੇ ਉਦੋਂ ਮੇਰਾ ਤੇਲ ਵੀ, ਘਿਓ ਵੀ ਬਾਹਲਾ ਚੜ੍ਹ ਗਿਆ ਸੀਗਾ, ਤੇ ਫਿਰ ਮੈਂ ਜੀਰਾ ਮੱਚ ਜੂਗਾ। ਚੀਜ਼ਾਂ ਇਕੱਠੀਆਂ ਕਰਦੇ ਕਰਦੇ ਪਹਿਲਾਂ ਮੇਰੀ ਸਲਾਹ ਨਹੀਂ ਸੀ ਹੈਗੀ। ਤੇ ਜਦੋਂ ਵੀ ਆਪਾਂ ਰੈਸਪੀ ਚੌਲ ਬਣਾਉਣੇ ਹੋਣ, ਤੇ ਆਹ ਸਵੇਰ ਵਾਲੀ ਕੜ੍ਹੀ ਨਾ ਪਈ ਹੈਗੀ, ਇੰਨੀ ਪਈ ਹੈ ਕੜ੍ਹੀ। ਤੇ ਚੌਲਾਂ ਨੇ ਰੇਝਾ ਪਾਰ ਫੜ ਲਿਆ, ਦੇਖੋ ਚੌਲ ਰਿੱਝ ਗਏ, ਰਿੱਝਣ ਲੱਗ ਗਏ ਨੇ। ਆਹ ਤੁਸੀਂ ਐ ਨਾ ਕਿਹੋ ਵੀ ਵਿੱਚ ਚੌਲਾਂ ਦੇ ਕੀ ਫਿਰਦੇ ਆ ਨਾ, ਜੀਰੇ ਵਾਲੀ ਕੜਛੀ ਹੈ, ਜੀਰੇ ਡਾਲ ਪੈ ਗਈ ਵਿੱਚ, ਜੀਰਾ ਹੈਗਾ ਇਹ ਵਿੱਚ। ਤੇ ਚੌਲ ਰਿੱਝਣ ਲੱਗ ਗਏ ਨੇ ਤੇ ਆਪਣਾ ਮਸਾਲਾ ਇੱਧਰ ਆਪਣਾ ਤਿਆਰ ਹੋ ਗਿਆ ਤੇ ਆਪਾਂ ਮਸਾਲਾ ਪਾ ਦਿੱਤਾ। ਤੇ ਆਹ ਮਸਾਲੇ 'ਚ ਆਪਾਂ ਬਣਾਉਣੇ ਆ ਜੀ ਸਬਜ਼ੀ। ਇਹਦੇ ਵਿੱਚ ਆਪਾਂ ਪਾਉਣੇ ਆਂਗੇ ਮਿਰਚ, ਹਲਦੀ। ਮੇਰਾ ਹੱਥ ਨਹੀਂ ਵਿਹਲਾ, ਇੱਕ ਹੱਥ 'ਚ ਫੋਨ ਹੈਗਾ, ਕੋਈ ਘਰੇ ਨਹੀਂ ਅੱਜ ਵੀਡੀਓ ਬਣਾਉਣ ਵਾਲਾ। ਤੇ ਨੂਣ ਤੇ ਜੀਰਾ ਹੋਰ ਪਾ।
ਠੀਕ ਹੈ ਜੀ। ਇਹਦੇ ਵਿੱਚ ਆਪਾਂ ਇਹ ਦੁੱਧ ਵਾਲੀ ਸਬਜ਼ੀ ਬਣਾਵਾਂਗੇ, ਬੈਂਗਣੀ ਆਪਾਂ ਬਣਾਵਾਂਗੇ ਦੁੱਧ ਵਾਲੀ, ਤੇ ਇਹਦੇ ਵਿੱਚ ਪਾਣੀ ਨਹੀਂ ਪਾਉਂਦੇ ਹੈਗੇ। ਤੇ ਬੈਂਗਣੀ ਕਰਕੇ ਮੈਂ ਪਿਆਜ਼ ਘੱਟ ਪਾਏ ਨੇ, ਚਾਰ ਪਿਆਜ਼ ਪਾਏ ਸੀ, ਇੱਕ ਬਸ ਉਹ 'ਚ ਪਾ ਦਿੱਤੇ ਨੇਗੇ। ਚੌਲਾਂ 'ਚ ਆਪਣੇ ਉਧਰ ਚੌਲ ਬਣਦੇ ਨੇ, ਇੱਧਰ ਆਪਾਂ ਇਸ ਤਰ੍ਹਾਂ ਬੈਂਗਣੀ ਸੰਘਣੀ ਹੁੰਦੀ ਹੈ ਨਾ, ਤਰੀ ਵਾਲੀ ਬੈਂਗਣੀ ਬਣੂਗੀ ਦੁੱਧ ਵਾਲੀ। ਸਾਡਾ ਪਰਿਵਾਰ ਦੁੱਧ ਤਰੀ ਵਾਲੀ ਵੱਧ ਖਾ ਕੇ ਖੁਸ਼ ਆ ਸਬਜ਼ੀ। ਠੀਕ ਹੈ ਜੀ। ਲਓ ਜੀ। ਝੱਟ ਪੱਟ 'ਚ ਬਣ ਜਾਣਗੇ ਇਸ ਤਰ੍ਹਾਂ ਚੌਲ। ਜੇ ਕਾਹਲੀ ਹੋਵੇ ਨਾ, ਬੱਚੇ ਹਿੰਡ ਚੜ੍ਹ ਜਾਂਦੇ ਨੇ ਉੱਤੋਂ, ਕੰਮਾਂ ਦਾ ਟਾਈਮ ਹੋਵੇ ਜ਼ਿਆਦੇ, ਤਾਂ ਆਪਾਂ ਇਸ ਤਰ੍ਹਾਂ ਕੰਮ ਕਰ ਸਕਦੇ ਹਾਂ। ਬਸ ਆਉਣ ਵਾਲੀਆਂ ਨੇ ਸੁਖਮਨ ਹੋਰੀਆਂ ਤੇ ਸਬਜ਼ੀ ਆਪਾਂ ਲਿਆ ਦਿੱਤੀ ਹੈ। ਇਹ 'ਚ ਆਪਾਂ ਪਾਣੀ ਨਹੀਂ ਪਾਉਂਦੇ ਹੈਗੇ, ਜੇ ਲੋੜ ਪਈ ਬਸ ਕੌਲੀ ਕੁ ਪਾਣੀ ਦੀ ਪਊਗੀ। ਫਿਰ ਆਪਾਂ ਜਦੋਂ ਪੱਕ ਗਏ, ਦੁੱਧ ਪਾਵਾਂਗੇ, ਮਲਾਈ ਪਾਵਾਂਗੇ। ਠੀਕ ਆ ਜੀ, 3 ਵੱਜ ਗਏ ਤੇ ਫਿਰ ਮੈਂ ਮੱਝਾਂ ਸਾਂਭੂੰਗੀ। ਅੱਜ ਉਧਰਲੇ ਘਰੇ ਤੂੜੀ ਵਾਲੇ ਆ ਗਏ, ਪਿਛਲੀ ਸਰਦਾਰ ਜੀ ਚਾਰ ਪੱਟ ਗਏ ਸੀਗੇ। ਕੱਲ੍ਹ ਮੈਨੂੰ ਬੁਖਾਰ ਹੋ ਗਿਆ, ਅੱਜ ਬੁਖਾਰ ਹੋ ਗਿਆ। ਤੇ ਪਹਿਲਾਂ ਮੇਰਾ ਪਾਠ ਰਹਿੰਦਾ ਸੀ, ਮੈਂ ਉਹ ਕਰਨ ਲੱਗ ਗਈ। ਤੇ ਲਓ ਜੀ, ਦੇਖੋ, ਬਿਲਕੁਲ ਨਹੀਂ ਪਾਣੀ ਪਾਇਆ, ਬੈਂਗਣੀ ਗਿੱਲੀ ਸੀ, ਇਸੇ ਨਾਲ ਬੈਂਗਣੀ ਪੱਕ ਜੂਗੀ। ਠੀਕ ਆ, ਇਹਨੂੰ ਆਪਾਂ ਢੱਕ ਦਿੰਦੇ ਹਾਂ ਤੇ ਚੌਲਾਂ ਨੂੰ ਆਪਾਂ ਪਲੇਟ ਲਿਆ ਕੇ ਬਾਹਰੋਂ ਢੱਕ ਦਿੰਦੇ ਹਾਂ। ਜਿਹੜੇ ਆਪਣੇ ਨੂਣਦਾਨੀ ਲਾ ਦੇਣੇ ਆਪਾਂ ਤੇ ਇਸ ਤਰ੍ਹਾਂ ਕੰਮ ਕਾਹਲੀ ਦੇ ਕਰਨ ਵਾਲੇ ਹੋ ਜਾਂਦੇ ਨੇ। ਠੀਕ ਹੈ ਜੀ। ਤੇ ਅੱਜ ਜਿਹੜੀ ਮੇਰੀ ਚੁੰਨੀ ਲੈਤੀ ਹੋਈ ਹੈ, ਮੇਰੀ ਭਰਜਾਈ ਨੇ ਦਿੱਤੀ ਸੀ। ਬਹੁਤ ਚੁੰਨੀਆਂ ਖਰੀਦਦੀ ਆ ਉਹ, ਮੈਂ ਕਦੇ ਚੁੰਨੀ ਨਹੀਂ ਲੈਤੀ, ਉਸੇ ਦੀਆਂ ਖਰੀਦੀਆਂ ਲੈਂਦੀ ਹਾਂ। ਸਿਰ ਤੇ ਪਿਛਲੇ ਸਾਲ ਦਿੱਤੀ ਤੇ ਐਤਕੀਂ, ਉਹ ਪਿਛਲੇ ਸਾਲ ਪਈਆਂ ਸੀ ਮੇਰੇ ਕੋਲ, ਐਤਕੀਂ ਮੈਂ ਕੱਢ ਕੇ ਲਾ ਲਈ ਆ। ਕੱਚੇ ਚੌਲ ਖਾਣ ਦੀ ਕਿਹਨੂੰ ਕਿਹਨੂੰ ਆਦਤ ਹੈ ਬਣਾਉਣ ਵੇਲੇ? ਮੈਨੂੰ ਬਹੁਤ ਆਦਤ ਹੈ, ਕੱਚੇ ਚੌਲ ਖਾਂਦੀ। ਲੋ ਜੀ, ਆਪਾਂ ਨੇ ਚੌਲਾਂ ਨੂੰ ਲਾਤਾ ਤੜਕਾ, ਸਬਜ਼ੀ ਨੂੰ ਵੀ ਲਾਤਾ ਤੜਕਾ। ਹਜੇ ਪਾਣੀ ਘੁੱਟ ਕੁ ਪਊਗਾ ਉਹ 'ਚ, ਜਿਹੜੀ ਕੌਲੀ ਅੱਧੀ ਗਲਾਸ ਲੈ ਲੈਣੇ, ਕੁਛ ਆਪਾਂ ਉਹ 'ਚ ਪਾ ਦੇਣੇ ਆ। ਤੌੜੇ ਵਾਲਾ ਪਾਣੀ ਪੀਂਦੇ ਅਸੀਂ ਤਾਂ। ਕੁੰਡੇ ਤੇ ਧਰ ਰੱਖਿਆ, ਤੌੜਾ ਨਾ ਥੋੜ੍ਹਾ ਜਿਹਾ ਝਰਦਾ ਗਾ।
ਚੌਲਾਂ 'ਚ ਤਾਂ ਪਾਣੀ ਉਹੀ ਵਾਧੂ ਆ। ਟੀਫਨ ਲੈ ਕੇ, ਕਦੇ ਟੀਫਨ ਲੈ ਜਾਂਦੀਆਂ ਨੇ, ਕਦੇ ਲੈ ਕੇ ਨਹੀਂ ਜਾਂਦੀਆਂ, ਤਾਂ ਕਰਕੇ ਨਾ ਅੱਜ ਲੈ ਕੇ ਨਹੀਂ ਗਈਆਂ। ਮੈਂ ਜਰਕ ਦਿਨ ਚੌਲ ਬਣਾ ਕੇ, ਹੁਣ ਕੜ੍ਹੀ ਪਈ ਹੈ, ਖਾ ਲਓ। ਸਵੇਰੇ ਸੀ। ਲਓ ਜੀ। ਆਹ ਤੌੜੇ ਦੇ ਵਿੱਚ ਹੀ ਪਾ ਦੇਣੇ ਪਾਣੀ ਆਪਾਂ। ਉਹ ਢੱਕਣ ਤੇ ਡੁੱਲ੍ਹ ਗਿਆ, ਚੱਲ ਡੋਲ ਦੇਣੇ ਫਿਰ। ਲੋ ਜੀ, ਚੌਲ ਆਪਣੇ ਬਣ ਗਏ ਨੇ, ਗੈਸ ਕਰ ਦਿੱਤਾ ਬੰਦ ਆਪਾਂ ਨੇ। ਤੇ ਇੱਧਰ ਕੜ੍ਹੀ ਹੈਗੀ, ਚੌਲ ਗਰਮ ਨੇ, ਕੜ੍ਹੀ ਠੰਡੀ ਹੈਗੀ। ਤੇ ਆਪਾਂ ਕੌਲੀ 'ਚ ਪਾਉਣੇ ਆ ਕੜ੍ਹੀ। ਤੇ ਉਧਰ ਮੈਂ ਚਾਹ ਧਰਤੀ, ਸਬਜ਼ੀ ਮੈਂ ਲਾਹ ਦਿੱਤੀ ਹੈ। ਇੱਕ ਚੁੱਲ੍ਹਾ ਨਾ ਇਹਦਾ ਘੱਟ ਚੱਲਦਾ, ਮੈਂ ਕਿਹਾ ਕੋਲੇ ਖੜ੍ਹ ਕੇ ਹੀ ਬਣਾ ਲੂੰ ਸਬਜ਼ੀ। ਲੋ ਜੀ, ਆਹ ਦੋ ਕੌਲਾਂ 'ਚ ਚੌਲ ਪਾ ਲੈਣੇ। ਉਹ ਵੀ ਵਿਚਾਰੀਆਂ ਹੰਭੀਆਂ ਆਈਆਂ ਨੇਗੀਆਂ। ਲੈ ਹੁਣ ਢੱਕ ਦੇਣੇ ਆਪਾਂ। ਲੋ ਜੀ, ਚੌਲ ਖਾਂਦੇ ਖਾਂਦੇ ਬਣ ਜੂਗੀ ਚਾਹ। ਤੇ ਆਪਾਂ ਚੌਲ ਬਣਾ ਲਏ ਨੇ, ਚਾਹ ਵੀ ਬਣਾ ਲਈ ਹੈਗੀ, ਠੀਕ ਆ। ਲੋ ਜੀ, ਅੱਜ ਨਾ ਮੈਂ ਕੱਲੀ ਨੇ ਵੀਡੀਓ ਬਣਾ ਲਈ, ਨਾ ਕੱਲੀ ਨੇ ਰੈਸਪੀ ਬਣਾ ਲਈ।
ਚਾਵਲ ਨਹੀਂ ਖਾਂਦੀ।
ਕੜ੍ਹੀ ਨਾਲ ਰੋਟੀ ਖਾਏਂਗੀ? ਮੈਂ ਦੁਪਹਿਰ ਪਰ ਮਰ ਕੇ ਬਣਾਏ ਨੇ ਚੌਲ।
ਗਰਮੀ ਵਾਲੇ।
ਰੋਟੀ ਲਿਆ ਕੇ ਦੇ, ਮੈਂ ਦੋ ਰੋਟੀਆਂ ਨੇ ਨਾ ਗਰਮ ਕਰਕੇ ਲਿਆ ਕੇ ਦੂੰ। ਲੋ ਜੀ, ਆਹ ਆਪਣੀ ਹਲਦੀ ਇੰਨੀ ਕੁ ਰਹਿ ਗਈ, ਅੱਜ ਬਾਹਰੇ ਸੁੱਕਣੀ ਨਹੀਂ ਪਾਈ। ਸੁਖਮਨ ਤਾਂ ਹੀ ਕਰਦੀ ਹੁੰਦੀ ਆ, ਉਹ ਮਿੱਠੇ ਚੌਲ ਭਾਲਦੀ, ਅੱਜ ਮੈਂ ਮਿੱਠੇ ਬਣਾਏ ਨਹੀਂ, ਨੂਣ ਵਾਲੇ ਬਣਾਏ ਨੇ। ਮਿੱਠੇ ਕੋਈ ਖਾਂਦਾ ਨਹੀਂ, ਸ਼ੂਗਰ ਹੋ ਜਾਊਗਾ। ਬਾਹਲਾ ਮਿੱਠਾ ਖਾਨੀ ਹੈਗੀ ਹੋਇਆ ਕਦੇ। ਲੋ ਜੀ, ਆਪਾਂ ਨੂੰ ਰੋਟੀ ਲੈ ਜਾਣੇ ਹੁਣ। ਆ ਗੈਸ ਤੇ ਧਰ ਦੇਣੇ ਸਬਜ਼ੀ, ਇੱਕ ਵਿਹਲਾ ਹੋ ਗਿਆ, ਉਹ ਨਾ ਘੱਟ ਚੱਲਦਾ ਇੱਕ ਚੁੱਲ੍ਹਾ। ਉਹ ਤਾਂ ਮਿੱਠੇ ਚੌਲ ਖਾ ਕੇ ਖੁਸ਼ ਹੈ। ਤੇ ਹੁਣ ਰੋਟੀ ਲੈ ਜਾਣੇ ਹੁਣ। ਚਲੋ ਜੀ, ਮੈਂ ਨਾ ਪਹਿਲਾਂ ਖਵਾ ਪਿਆ ਦੇ, ਮੈਂ ਫਿਰ ਮਿਲਦੇ। ਲੋ ਜੀ, ਆਪਾਂ ਚਾਹ ਪੀਨੇ ਆਂਗੇ ਤੇ ਉਦੋਂ ਬਾਅਦ ਵਿੱਚ ਤੇ ਮੰਡੀ 'ਚ ਜਾਂਦੇ ਆਪੇ।
ਪਾਪਾ ਜੀ।
ਇਹ ਕਹਿੰਦੀ ਸੁਖਮਨ ਕਹਿੰਦੀ ਮੈਂ ਛੱਡ ਕੇ ਆਊਂ, ਤੂੰ ਛੱਡ ਕੇ ਛੱਡ ਆਊਂ, ਫਿਰ ਕੈ ਵਜੇ ਜਾਏਂਗੇ, ਦੱਸ ਦੇ ਹੁਣ।
ਨਾ, ਨਾ, ਆਪ ਛੱਡੋ, ਮੈਂ।
ਹੈਂ? 4:30 ਵਜੇ, 4:30।
ਤੇਰਾ ਡੈਡੀ ਆਉਂਦਾ ਨਹੀਂ ਨਾ ਉਦੋਂ ਨੂੰ?
ਕੀ ਪਤਾ ਭਾਈ, ਉਹਨਾਂ ਉਹ ਤਾਂ ਹੁਣ ਉਹਦਾ ਉੱਥੇ ਹੀ ਰਹਿ ਗਿਆ। ਆਹ ਟਰਾਲੀ ਲੈ ਕੇ ਉਹ ਆਇਆ ਸੀ ਦੂਜਾ ਮੋਟਰਸਾਈਕਲ ਉੱਥੇ ਹੀ ਛੱਡ ਆਇਆ, ਤਾਂ ਹੀ ਤਾਂ ਫਿਰ ਮੈਂ ਆ ਲੈ ਜਾਂਦਾ।
ਮੈਂ ਖੋਲ ਦਿੰਦੀ ਆ। ਖੋਲਦੀ ਆਹ।
ਨਿਗਾਹ ਦੇ ਪੁੱਤ ਬਾਹਰ ਖੋਲ ਕੇ, ਉਹ ਪਹਿਲਾਂ ਵੀ ਖੋਲਣਾ ਪਊਗਾ। ਤੇ ਬਹੁਤ ਸਾਰੇ ਕੰਮ ਹੋ ਜਾਂਦੇ ਨੇ ਹਨਾ ਜੀ, ਜਦੋਂ ਸਰਦਾਰ ਜੀ ਖੇਤ ਹੁੰਦੇ ਨੇ, ਸੁਖਮਨ ਹੋਰੀ ਸਕੂਲ ਵਗ ਜਾਂਦੀਆਂ ਨੇ, ਔਖਾ ਹੋ ਜਾਂਦਾ, ਵੀਡੀਓ ਬਣਾਉਣ ਦਾ ਹੀ ਔਖਾ ਹੋ ਜਾਂਦਾ। ਦਾਦੇ ਗੁਰਮਨ ਜਾਲੀ ਵੀਡੀਓ ਬਣਾਉਣ ਦਾ ਹੀ ਔਖਾ ਹੋ ਜਾਂਦਾ ਜੀ। ਸਵੇਰ ਦੀ ਬਹੁਤ ਹਵਾ ਚੱਲਦੀ ਹੈ, ਪਹਿਲਾਂ ਮੀਂਹ ਪਈ, ਪਿਛਲੇ ਪਹਿਰ 1 ਵਜੇ ਤੋਂ ਬਾਅਦ ਕੰਮ ਚੱਲਿਆ ਆਪਣੇ ਤੂੜੀ ਦਾ, ਤੂੜੀ ਬਣਾਉਣ ਦਾ 1 ਵਜੇ ਤੋਂ ਬਾਅਦ ਚੱਲਿਆ ਗਿਆ। ਉਦੋਂ ਬਾਅਦ ਆ ਭੈਣ ਕੇ ਕਰਨਗੇ ਉਧਰਲੇ ਖੇਤ ਕਰਕੇ ਨਹਿਰ ਵਾਲੇ ਆਪਣੇ, ਫਿਰ ਆਹ ਸਾਹਮਣੇ ਘਰ ਵਾਲੇ ਭੈਣ ਕੇ ਕਰਕੇ ਫਿਰ ਆਪਣੇ ਕਰਨਗੇ, ਫਿਰ ਆਪਣੇ ਘਰ ਦੀ ਵਾਰੀ ਆਊਗੀ। ਠੀਕ ਹੈ ਜੀ। ਚਲੋ ਜੀ, ਹਨਾ ਆਪਾਂ ਨੂੰ ਐ ਹੁੰਦਾ ਵੀ YouTube ਤੇ ਵੀ ਵੀਡੀਓ ਬਣਾਉਣੀ ਬਹੁਤ ਔਖੀ ਹੈਗੀ, ਜਦੋਂ ਇਕੱਲੇ ਜਣੇ ਰਹਿ ਜਾਣੇ, ਕੋਈ ਕੰਮ ਕਰਦਾ ਹਨਾ, ਇਹ ਬਾਹਲਾ ਸੌਖਾ ਕੰਮ ਨਹੀਂ ਹੈਗਾ, ਇਹ ਬਹੁਤ ਔਖਾ ਕੰਮ ਹੈਗਾ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਰੋਜ਼ ਦੇਖਿਆ ਕਰੋ ਤੇ ਵਧੀਆ ਵਧੀਆ ਵਲੌਗ, ਹਾਸੀ ਵਾਲੇ, ਮਜ਼ਾਕ ਵਾਲੇ, ਵਿੱਚ ਹੀ ਲੜਾਈ ਪੜਾਈ ਵਾਲੇ, ਤੇ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ ਹਨਾ ਜੀ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ 'ਚ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।